ਲਓ ਜੀ, ਗੁੱਡ ਮਾਰਨਿੰਗ। ਉੱਠ ਗਏ ਸਾਰੇ, ਚੱਲਿਆ ਚਾਹ ਚੂ ਪੀਣ। ਆ ਜਾ ਚਿੜੀ।
ਕੱਬਲ ਕੌਣ ਚੱਕੇ ਯਾਰ?
ਆ ਚਾਹ ਪਿਆ ਕੇ ਲਈਏ ਤੈਨੂੰ। ਠੰਡ ਲੱਗ ਰਿਹਾ ਪੰਡਤ ਨੂੰ, ਨਹਾਣਾ ਪਏਗਾ ਜਦ ਠੰਡੇ ਪਾਣੀ ਨਾਲ। ਫੇਰ ਨਹਾ ਲੇਗਾ, ਬੋਦੀ ਨਾ ਖੜੀ ਹੋਏ ਤੇਰੀ। ਆਇਆ ਬੂਟੇ।
ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਕੋਈ ਨਾ ਕੋਈ ਨਾ, ਉੱਠ ਜਾਲਨੇ ਵਾ ਤੇ ਕਿ ਜੀ ਨਹੀਂ ਕਰਦਾ। ਬੱਚੇ ਠੀਕ ਆ?
ਫੁੱਦੂ ਕੰਮ ਕਰ।
ਲਓ ਜੀ, ਪੀਨੇ ਚਾਹ। ਬਾਬੇ ਦੇ ਘੋੜੇ ਖੜੇ ਨੇ ਇੱਧਰ। ਲਓ ਜੀ, ਇੱਧਰ ਸਾਰੇ ਲੰਗਰ ਨੇ। ਠੀਕ ਆ?
ਠੀਕ।
ਆਪੜੋ ਵਾਲੇ।
ਹਾਂ, ਠੀਕ ਆ, ਠੀਕ ਆ।
ਕਿ ਤੁਰ ਜਾਂਦੇ ਤੇ ਕੋਈ ਨਹੀਂ ਇੱਥੇ ਚੱਕਦਾ ਸਾਡੇ ਫੋਨ।
ਇਹ ਤਾਂ ਯਾਦ ਚੇਤੇ ਵੀ ਨਹੀਂ ਸੀ। ਇਹਨੇ ਪਤਾ ਕੀ ਕਰਿਆ? ਮੇਰੀ ਗੱਲ ਸੁਣ, ਫੋਨ ਤੈਨੂੰ ਪਤਾ ਵੀ ਨਹੀਂ ਸੀ ਇਹਦਾ ਕਿੱਥੇ ਆ ਫੋਨ। ਇਹ ਕਹਿੰਦਾ ਜੀ ਮੈਂ ਬੈਗ 'ਚ ਪਾ ਗਿਆ ਫੋਨ ਵੇ ਦੀ ਪੌੜੀਆਂ 'ਚ।
ਪੌੜੀਆਂ
ਫੋਨ ਗਿਰ ਗਿਆ।
ਜੇ ਸਾਲਾ ਗਿਰ ਜਾਂਦਾ ਫੇਰ ਬਈ?
ਗੁਰਦੀਪ ਵਾਲਾ ਕੰਮ ਕਰਤਾ।
ਓਏ, ਕਿੱਥੋਂ ਚੱਕਿਆ ਫੋਨ?
ਗੁਰਦੀਪ ਵਾਲਾ ਕੰਮ ਕਰਤਾ, ਥੱਲੇ ਟੈਂਟ ਲਾ ਲਿਆ, ਫੋਨ ਟੈਂਟ ਤੋਂ ਬਾਹਰ ਦੂਈ ਟਰਾਲੀ ਵਾਲੇ ਫੋਨ ਫੜਾ ਕੇ ਗਏ। ਹੋਰ ਸੇਵਾ ਕਿੱਥੇ ਆ?
ਤੁਸੀਂ ਪਾ ਕੇ ਗਏ ਹੋਵੋਗੇ, ਪਰ ਫੋਨ ਉਰੇ ਪਿਆ ਸੀ।
ਨਹੀਂ ਪਿਆ ਦੀ ਯਾਰ, ਨਹੀਂ ਯਾਰ। ਜੇਬ ਚ ਲੈ ਜਾ ਨਾਲ।
ਉਹ ਨਹੀਂ ਨਹੀਂ, ਮੈਨੂੰ ਸੌ ਲੱਗੇ ਚਾਚੇ, ਪੌੜੀਆਂ 'ਚ ਫੋਨ ਚੱਕਿਆ। ਓਏ, ਉੱਥੋਂ ਅਸੀਂ ਕਿਵੇਂ ਕੱਢ ਲਾਂਗੇ ਬੈਗ 'ਚੋਂ ਯਾਰ? ਉਹੀ ਫੁੱਦੂ ਗੱਲਾਂ ਕਰਦੇ। ਉਹਨੇ ਪਾ ਕੇ ਗਏ ਨੇ, ਹੁਣ ਮੈਨੂੰ ਉਹਦਾ ਨਹੀਂ ਨਾ ਪਤਾ, ਪਰ ਫੋਨ ਪੌੜੀਆਂ 'ਚ ਸੀ।
ਲੈ ਗੱਡੀ ਤਾਂ ਹੋ ਰਹੀ ਆ ਪਰਾਂ ਜੋਤ।
ਓਏ ਮੁੰਨੇ।
ਜੇਬ ਵਿੱਚ ਦੀ।
ਗੱਡੀ ਦਾ ਜੋਤ ਪਰਾਂ ਹੋ ਰਹੀ ਆ ਓਏ, ਪਰਾਂ ਨੂੰ ਕਰਨੀ ਆ ਟਰਾਲੀ।
ਵੀਰੇ, ਗੱਡੀ ਪਾਸੇ ਬੰਦਾਂਗੇ ਹਲੀ।
ਲਓ ਜੀ, ਬੰਦੇ ਪਾ ਦੇ ਹੁਣ ਤਰਪਾਲ ਪਾਉਣ ਲੱਗੇ ਆ।
ਪਾ ਕੇ ਨਾ ਪਰਲੇ ਪਾਸੇ ਸਿੱਟਦੇ, ਬੰਦਾਂਗੇ। ਨਾਲੇ ਗਰਮੀ ਨਹੀਂ ਹੋਊਗੀ, ਖੁੱਲੀ ਠੰਡੀ ਹਵਾ ਚ ਬਰਾਮ
ਗਰਮੀ ਆ ਰਹੀ ਤੈਨੂੰ?
ਉਹ ਮਾਰ ਰਿਹਾ।
ਵਿੱਚ ਤਾਂ ਉਹ
ਰਜਾਈ ਲਾ ਕੇ ਪਿਆ।
ਉਹ ਖਿੱਚ ਲਾ ਉਧਰੋਂ।
ਪਾ ਲਓ, ਪਾ ਲਓ, ਪਾ ਲਓ। ਬਾ ਜੱਸੂ।
ਹਾਮੀ।
ਲੈ ਮੈਂ ਗਿਰਾਂ।
ਪਰ ਛੱਡ ਦੇ, ਛੱਡ ਦੇ, ਪਰਾਂ ਛੱਡ ਦੇ, ਛੱਡ ਦੇ ਯਾਰ ਤੂੰ। ਪਰ ਛੱਡ ਦੇ, ਛੱਡ ਦੇ, ਛੱਡ, ਹੱਥ ਚੋਂ ਛੱਡ ਦੇ ਤੂੰ।
ਛੱਡਤਾ।
ਛੱਡ, ਹੱਥ ਚੋਂ ਛੱਡ ਦੇ, ਛੱਡ ਦੇ ਯਾਰ।
ਓਏ ਤਾਂ ਹੀ ਜਾਊਗਾ।
ਭਾਗ ਜੂਗਾ ਤੂੰ, ਛੱਡ- ਇਹ ਨਹੀਂ ਭੱਜਦਾ, ਤੂੰ ਛੱਡ।
ਹੁਣ ਭੈਣ ਦੀ ਤਰਪਾਲ ਵੀ ਰਹਾ ਉੱਪਰ ਦੀ ਤਰਪਾਲ ਤੂੰ ਲੈ ਬਸ।
ਐ ਜਾਂਦੀ ਆ।
ਸ਼ਾਬਾਸ਼। ਹਾਂ, ਐ ਤਾਂ ਪੂਰਾ ਹੈ। ਉਹ ਗਾਹਾਂ ਰੱਖਦਾ, ਅੱਗੇ ਨੂੰ ਹੋ ਕੇ ਖਿੱਚਦਾ। ਬਸ।
ਸਪਾਈ ਨਹੀਂ ਹਲੇ ਤੱਕ। ਓਏ ਐ ਇਕੱਠੀ ਕਰਕੇ ਨਾ ਗੇਰ, ਐਂ ਗੇਰ ਦੂਏ ਲੋਟੇ।
ਜਾ ਭੱਜ ਜਾ।
ਚੱਲ ਫੜ, ਉਧਰ ਵੀ ਬੰਨੋ, ਇੱਧਰ ਆ ਟਰਾਲੀ ਉੱਪਰ ਖਿੱਚੋ।
ਗਲਤ ਕਰਿਆ ਥੋੜਾ ਜਿਹਾ ਕੰਮ ਦਵਿੰਦਰ। ਆ ਇੱਥੇ ਪਾ ਲਾ ਵਿਚਾਲੇ, ਇਧਰੋਂ ਪੱਲੜ ਥੱਲੇ ਆ ਜਾਊਗਾ, ਨਾਲੇ ਆਪਣਾ ਇਹਦੇ ਬਰੋਬਰ ਪੈ ਜਾਊਗਾ।
ਦੇਖਦੇ ਖਿੱਚ ਤਾਂ ਲੈਣ ਦੇ, ਕੋਈ ਗੱਲ ਨਹੀਂ, ਹੋਰ ਹੈਗੀ ਤਾਂ ਹੁਣ ਖਿੱਚੋ ਖਿੱਚ ਲਓ।
ਵਿਚਾਲੋਂ।
ਅਸੀਂ ਵਿਚਾਲੇ ਵੀ ਪਾਉਂਗੇ। ਖਿੱਚ ਲਓ, ਖਿੱਚ ਲਓ, ਪਹਿਲਾਂ ਖਿੱਚੋ ਤੁਸੀਂ।
ਇਹਦਾ ਉੱਪਰ ਚੜਵਾ ਦਾਂਗੇ।
ਅੱਖਾਂ ਤੇ ਕੀ ਲਾਇਆ ਪੁੱਤ? ਹੈ?
ਜੂਡੂ ਤੇ ਪੰਨੂ।
ਹੂੰ।
ਫੇਸਬੁੱਕ ਤੇ ਮੈਂ।
ਪਹਿਲਾਂ ਉੱਧਰ ਦਾ ਬੰਨੋ ਦਵਿੰਦਰ, ਪਹਿਲਾਂ ਇੱਧਰ ਦਾ ਬਣਾ ਯਾਰ, ਤੂੰ ਉੱਧਰ ਇੱਕ ਵਾਰ ਖਿਚਾਈ ਜਾਂਦਾ।
ਆ ਬੈਠੇ ਮਲੰਗ ਪਾਰਟੀ ਸਾਰੀ ਉੱਪਰ ਚੜੀ ਆ। ਇੱਧਰ ਦੇਖ, ਪੂਰਾ ਢੇਡ ਲੱਗ ਰਿਹਾ ਨਾ।
ਐ ਓਏ, ਖਲਾ ਦੇ ਸੌ ਰੁਪਏ ਜਵਾਕਾਂ ਨੂੰ।
ਸੌ ਰੁਪਏ ਖਾਏਗਾ?
ਬੇਲ ਪੂਰੀ ਖਿਲਾ ਦੇ ਜਵਾਕਾਂ ਨੂੰ।
ਸੌ ਰੁਪਏ ਮੈਂ ਗੁਰਵਿੰਦਰ ਕੇ ਚੁੱਪੇ ਮਾਰਦੇ ਨੂੰ ਬਿਲਕੁਲ।
ਓਏ ਆ ਬੇਲਪੂਰੀ ਲੈਣੀ ਆ, ਲੈ ਲਓ ਯਾਰ, ਵਿਚਾਰਾ ਖੜਾ ਰੱਖਿਆ ਤੁਹਾਨੇ।
ਤੂੰ ਮੰਨੇਗਾ ਨਹੀਂ।
ਖੜਾ ਕਰ ਰੱਖਿਆ ਯਾਰ, ਇਹਨਾਂ ਤੋਂ ਕੀ ਲੱਗ ਰਿਹਾ ਸ਼ਰਤ ਕਰਾਂ, ਤੂੰ ਸੌ ਕੀ ਖਵਾ, ਮੈਂ ਦੋ ਸੌ ਖਵਾਂਗਾ। ਕਿਹੜੀ ਮੁੱਕਰ ਗਿਆ?
ਪਹਿਲਾਂ ਲੈ ਦੋ ਸੌ ਦੇ ਤੋਂ ਸੌ ਦੇ, ਤਿੰਨ ਸੌ ਕੀ ਇਕੱਠੀ ਕਰਾਈਏ ਲੈ, ਤਿੰਨ ਸੌ ਕੀ ਕਰਾਈਏ ਲੈ ਦੇ ਓਏ, ਲੈ ਤਿੰਨ ਸੌ ਕੀ ਕਰਾਈਏ ਇਕੱਠੀ ਲੈ।
ਲੈ ਯਾਰ, ਕਹਿੰਦਾ ਮੁੱਕਰ ਗਿਆ, ਮੈਂ ਜਵਾਨੀ ਰਹਿ ਗਈ, ਲੈ ਰਾ ਭਈਆ ਸੌ ਜਵਾਨੀ ਨਹੀਂ ਹੈਗੀ।
ਹੈ।
ਹਾਂ, ਇਹ ਪੂਰਾ
ਯਾਰ ਜਸ਼ਨ ਨੂੰ ਗਿਆ ਕਰੇ ਵੀ ਸੌ ਕੀ ਬੇਲਪੂਰੀ ਖਵਾ ਔਰ ਉਹ ਕਰੇ ਚਿੜੀ ਕਰਾ ਕਰ, ਫਿਰ ਮੈਂ ਦੋ ਸੌ ਕੀ ਖਵਾਵਾਂ।
ਆ ਤੇਰੀ ਮੰਮੀ ਲੀਲਾ ਝੰਡਾ ਮੰਗ ਰਹੀ ਤੀ। ਮਜ਼ਾਕ ਨਹੀਂ, ਫੋਨ ਆਇਆ ਮੇਰੇ ਲਵਾ।
ਕੋਈ ਨਹੀਂ।
ਮੈਂ ਪੈਸੇ ਤੋਂ ਰਾਮਾ ਗਿਰ ਗਿਆ, ਉਹ ਝੰਡਾ ਕਿੱਥੇ ਲਏਗਾ?
ਮੇਰੀ ਭਾਬੀ ਕਹਿ ਰਹੀ ਸੀ।
ਹਾਂ ਹਾਂ, ਮੇਰੀ ਭਾਬੀ, ਮੇਰੀ ਵੀ ਭਾਬੀ ਲੱਗਾ, ਤੇਰੇ ਇਕੱਲੇ ਹੀ ਲੱਗਾ।
ਚੱਲ ਫੇ ਮੇਰੀ ਖਾਸ ਆਣਾ ਤਾਂ ਵਰਗਾ।
ਖਾਸ ਆ ਤੇਰੀ। ਆਓ ਦੇਖ ਲੈ ਕੀ ਕਹਿ ਰਹੇ।
ਠੋਕ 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 ਉਰੇ ਠੋਕ।
ਓਏ ਜਾਦੂ, ਮੈਂ ਪਹਿਲਾਂ ਬੋਤਲ ਮਾਰੀ ਤਾਂ ਤੈਨੂੰ ਮੈਂ ਪਹਿਲਾਂ ਕਹਿ ਰਿਹਾ ਸੀ ਟਰੈਕਟਰ ਤੇ ਨਹੀਂ ਚੌੜ ਕਰਦਾ ਹੇਠਾਂ ਪੇ ਜਾ ਕੇ ਖੰਡ ਦੇ।
ਨਾ ਤੂੰ ਉੱਥੇ ਲੱਗ ਰਿਹਾ, ਇਹਦੇ ਉੱਤੇ ਚੜੇ ਬੈਠੇ ਤੂੰ ਕਹਿ ਨਹੀਂ ਸਕਦਾ।
ਇਹਨੂੰ ਕਹਿ ਦੇ ਤੂੰ ਵੀਹ ਵਾਰ ਕਹਿ।
ਦੋ ਦੋ ਧਾਰ ਦਿੰਦਾ ਕੰਨ ਤੇ ਆਪੇ ਪਤਾ ਲੱਗ ਜਾਂਦਾ।
ਨਹੀਂ, ਉਹ ਚਿੜੀ ਬੈਠੇ, ਚਿੜੀ ਨੂੰ ਕਹਿ ਵਾਰ ਗਿਆ ਉਹਨੂੰ ਪੁੱਛੀ।
ਚਿੜੀ ਕੀ ਤਾਂ ਜਵਾਨ ਹੀ ਨਹੀਂ ਹੈਗੀ ਯਾਰ ਬਸ।
ਚਿੜੀ ਚਿੜੀ ਕੇ
ਬਸ ਚਿੜੀ ਇੱਕ ਬੋਲ ਮੈਂ ਗੱਲ ਹੋਈ थी मेरी, मैंने कहा था मैं जेब उसकी जेब में खुदे ना मैं देंगा।
ਬੈਠੋ ਟਾਇਰ ਤੇ ਨਾ ਬੈਠੋ, ਫਿਰ ਇਹਨੂੰ ਕਿਹਾ ਉੱਤੇ ਬਹਿ ਗਿਆ ਜਾ ਕੇ।
ਚਿੜੀ ਪੈਸੇ
ਗੁੱਲੇ ਪਾ ਬਹਿ ਜਾ।
ਮੈਂ ਤੈਨੂੰ ਪਹਿਲਾਂ ਗੱਲ ਕੀਤੀ।
ਘੁੰਮ ਕੇ ਆਵਾਂਗੇ ਕਿਧਰੇ, ਫਿਰ ਲੰਗਰ ਛਕ ਆਵਾਂਗੇ ਨਾਲੇ ਆਉਂਦੇ ਹੋਏ।
ਆ ਵੀ ਪਾ ਦੇ ਉੱਥੇ ਵੀਰੇ।
ਆ ਚੱਲੀਏ।
ਚੱਲੀਏ।
ਆ ਜਾਓ ਓਏ ਲੱਕੀ, ਆ ਜਾਓ, ਨਾਲੇ ਘੁੰਮੇ ਆਵਾਂਗੇ ਨਾਲੇ ਲੰਗਰ ਛਕ ਆਵਾਂਗੇ ਆਉਂਦੇ ਹੋਏ।
ਚਲ
ਜਾਣਾ।
ਚੱਲ ਬਾਗ ਚੱਲੀਏ।
ਆ ਜਾਓ ਫਿਰ।
ਆ ਜਾ ਬਾਈ।
ਆ ਸਾਲੇ ਉਰੇ। ਆ ਜਾਓ ਆ ਜਾਓ ਆ ਜਾਓ ਆ ਜਾਓ, ਭੱਜੋ। ਜਿਹਨੇ ਜਾਣਾ। ਤੂੰ ਆ ਗਿਆ, ਬਬਨ ਵੀ ਆ ਗਿਆ।
ਉਹਦੀ ਗੱਲ ਬਣੀ ਹੈਗੀ।
ਆ ਯੂਨੀਵਰਸਿਟੀ ਹੈ ਜੀ।
ਹੈਲੋ।
ਆਇਆ। ਤੈਨੂੰ ਕਿਤੇ ਆਂਦੇ ਨੇ ਸੁਪਨੇ ਫਿਰ?
ਸਾਨੂੰ ਲੰਗਰ ਦੀ ਸੂਪਣੇ ਰਹਿੰਦੇ ਦਿਨੇ ਵੀ ਰਾਤ ਨੂੰ ਵੀ।
ਲੈ ਉਹ ਚ ਕੋਈ ਗੱਲ ਹੈ ਯਾਰ, ਲੰਗਰ ਛਕਣ ਜਾ ਰਹੇ, ਲੰਗਰ ਛਕਣ ਜਾ ਰਹੇ, ਹੋਰ ਕਿੱਥੇ ਜਾ ਰਹੇ ਆਪਾਂ? ਦੱਸ ਦਸ ਫਿਰ ਕਿੱਥੇ ਜਾ ਰਹੇ ਹਾਂ ਹੋਰ?
ਵਧੀਆ ਬਣਾਉਂਦੇ ਟਰਾਲੀ।
ਹੂੰ, ਵਧੀਆ ਟਰਾਲੀ।
ਆ ਚੀਜ਼ ਦੇਖ ਇੰਦਰਾ, ਆ ਚੀਜ਼ ਆ ਜਾ, ਜਿਹੜੀ ਚੀਜ਼ ਨੋ ਆਪਾਂ ਇਕੱਲੀ ਆ ਚੀਜ਼ ਉਰੇ ਆ ਜਾ, ਉਹ ਖੜਤਾ ਜਾ ਯਾਰ। ਆ ਚੀਜ਼ਾਂ ਦੇਖ, ਆ ਨਹੀਂ ਸਫਾਈ ਦਿੰਦੇ ਹੈਗੇ, ਪਰ ਆ ਚੀਜ਼ਾਂ।
ਇੱਧਰ ਜਾਣਾ ਹੁਣ। ਉਹ ਤਾਂ ਉਹ ਜਾ ਰਹੇ ਨੇ।
ਟਾਟਾ ਟੂਟਾ ਨਾ ਲਾ ਕੇ ਦੇਣਾ। ਹਾਂ,
ਨਸ਼ਾ ਬੰਦਾ ਨਹੀਂ ਚੜਦਾ ਹੁੰਦਾ।
ਲੋਈ ਆਪਾਂ ਘੁੰਮਣ।
ਫੋਨ ਟੇਢਾ
ਸਿੱਧਾ ਯਾਰ, ਟੇਢਾ ਕਿੱਥੇ ਆ? ਉਹ ਨਹੀਂ ਖੋਸਦਾ ਖੋਸਣ ਨੂੰ ਆ।
ਉਹ ਕਿਤਾਬਾਂ ਦਾ ਕੈਂਪ ਲੱਗਿਆ ਹੋਇਆ ਉੱਧਰ।
ਹਾਂ,
ਪਰਾਂ ਖੂਨਦਾਨ ਕੈਂਪ ਲੱਗਿਆ ਹੋਇਆ।
ਕੈਂਪ ਹੀ ਕੈਂਪ ਲੱਗਦੇ ਨੇ। ਤਾਂ ਨਹੀਂ ਘੱਟ ਹੋਣਾ ਮੇਰੇ ਚ ਤਾਂ। ਕਿਉਂ ਘੱਟ ਹੀ ਹੋਣਾ?
ਅੱਜ ਜ਼ਿਆਦਾ ਭੀੜ ਹੋ ਜਾਣੀ ਹੈ ਹੋਰ।
ਕਿਉਂ?
ਦੇਖੀ।
ਬਸ ਛੱਬੀ ਤਰੀਕ ਤੱਕ ਆਉਂਦੇ ਲੋਕ ਵੱਧ ਹਨਾ।
ਇੱਧਰ ਪੀ ਰਹੇ ਨੇ ਗੰਨੇ ਦਾ ਰਸ।
ਚਲਿਏ।
ਦਵਾ ਦਾ। ਚਲੋ ਚੱਲੀਏ।
ਚਲੋ ਚਲੋ ਵਧੀਆ। ਹੁਣ ਚੱਲੀਏ।
ਵਧੀਆ ਦੀ ਸੰਗਤਾਂ ਦਾ ਰਸ ਦੇਖੋ ਜੀ।
ਭੀੜ ਹਾਲ ਤਾਂ ਹੋਰ ਵਧੂਗੀ ਨਾ।
ਕੱਲ ਤਾਂ ਬਹੁਤ ਆ। ਬਾਜ਼ਾਰ ਲੱਗਿਆ ਹੋਇਆ ਜੀ ਇੱਧਰ। ਕੀ ਹੋ ਗਿਆ?
ਲੰਗਰ ਛਕੀ ਮੈਂ, ਭੁੱਖ ਲੱਗ ਰਹੀ ਆ।
ਭੁੱਖ ਲੱਗੀ?
ਹੋਰ।
ਆਹ ਦੇਖੋ, ਪੜੋ ਦੇ ਸ਼ਿਕਾਰੀ ਜਾ ਰਹੇ ਨੇ ਦੋ।
ਉਹ ਵੀ ਨਹੀਂ ਬਣਾਈ ਜਾਂਦੀ।
ਆ ਖੜੇ ਨੇ ਇੰਡੋ ਫਾਰਮ ਹੋਣੀ। ਖੜਾ ਰੀਪਰ ਜ਼ਿਮੀਂਦਾਰਾਂ ਵਾਲਿਆਂ ਦਾ, ਬਾਹਰ ਵਾਲਿਆਂ ਦਾ, ਸਰਹੰਦ ਰੋਡ ਤੇ।
ਆਹ ਕੱਲਾ ਰੋਟਾਵੀਟਰ ਵੀਰੇ ਇੱਕ ਲੱਖ ਪੰਦਰਾਂ।
ਉਹ ਪੱਖਾ ਖੜਾ ਤੂੜੀ ਵਾਲਾ ਆ ਕਰਕੇ
ਪੰਦਰਾਂ ਦਾ।
ਸਪਰੇਅ ਵਾਲਾ ਪੰਪ ਆ ਨਾ। ਹਾਂ। ਟਰਾਲੀ ਦਿਖਾਉਣਾ, ਟਰਾਲੀ।
ਸੋਲਾਂ ਫੁੱਟੀ ਆ।
ਚਾਰ ਲੱਖ ਛੱਤੀ ਕੁਇੰਟਲ ਵੇਟ।
ਚਾਰ ਲੱਖ ਬਿਆਸੀ ਹਜ਼ਾਰ ਦੀ। ਲੈਣੀ ਹੈ ਕੀੜਾ ਤੇਰੇ ਟਰਾਲੀ ਵਾਲਾ
ਲਿਆਵਾਂਗੇ ਨਾ।
ਹੈਗੀ ਇਹ ਚੀਜ਼।
ਬਾਬੇ।
ਹਾਂ।
ਜੜ ਤੇ ਫਿਰ ਕੋਕੇ ਆਈ ਆ।
ਢਾਈ ਮਿਲੂ ਏਡੇ ਦੀ, ਢਾਈ ਲੱਖ ਦੀ ਮਿਲੂ ਜੀ। ਕਦੇ ਤੂੰ ਕਹਿਣਾ ਹਰੇਕ ਦੇ ਦੇਖੀ ਏਡੀ ਗੱਲਬਾਤ।
ਐਂ ਤਾਂ ਹੁੰਦੀ ਓ ਆ ਯਾਰ।
ਇਹਨਾਂ ਨੇ ਫੁੱਲ ਕਾਰੀਗਰ ਨੇ।
ਜੋੜ ਤਾਂ ਪਊਗਾ ਇਹ ਜੋੜ ਥੋੜੀ ਹੁਣ ਕਲੀਅਰ ਹੋਣ ਲੱਗਿਆ।
ਆਹ ਦੇਖ ਲੈ, ਜੋਤੀ ਦਾ ਸਰੀਆ ਦਾ ਪਾਈਪ ਲੱਗਾ ਹੈ।
ਦੇਖੀ ਜੋਤੀ ਦਾ ਕਿੱਥੇ ਆ ਤਿਆਰ ਹੁੰਦਾ ਜੋਤੀ ਦਾ।
ਜੋਤੀ
ਐਂਗੀ ਲਾਈ ਪਈ ਆ, ਦੇਖਾ ਇਦਾਂ ਹੀ ਆਉਂਦੀ ਆ। ਨਹੀਂ ਗੁਰੀਆ ਦੇ ਆ ਚੀਜ਼ ਬੋਕੀ ਆ।
ਬਸ ਥੋੜੀ ਮਹਿੰਗੀ ਆ ਉਹ ਤੋਂ।
ਆ ਖੜਿਆ ਆਪਣਾ।
ਥੋੜੀ ਮਹਿੰਗੀ ਆ ਉਹ ਤੋਂ।
ਇੱਕ ਚਾਲੀ ਦੀ।
ਨੋ ਨੋ ਦੀ ਹੈ।
ਲੈਣੀ ਹੈ?
ਲਵਾਂਗੇ, ਐਤੀ ਲੈ ਲੈਣੀ ਆ ਰੱਬ ਦੀ ਕਿਰਪਾ ਨਾਲ।
ਟਰੈਕਟਰ ਲਈ।
ਲਓ ਜੀ, ਅੱਜ ਇਹ ਜਾਮ ਲੱਗ ਗਿਆ, ਸਵੇਰ ਤੱਕ ਤਾਂ ਬਹੁਤ ਸੰਗਤ ਆ ਜਾਣੀ ਆ। ਚਲੋ ਜੀ, ਚੱਲਦੇ ਆ ਟਰਾਲੀ 'ਚ ਹੁਣ।
ਉਹ ਬੂਟੇ ਤੋਂ ਬਚ ਕੇ ਰਹੋ।
ਹੈਂ ਪਏ ਨੇ ਉਹ ਤਾਂ।
ਉਹ ਤੇਰੀ ਨੂੰ।
ਕੀ ਹੋ ਗਿਆ?
ਮਨੋਜ ਨੂੰ, ਮਨੋਜ ਨੂੰ ਕਹੀ।
ਮਨੋਜ ਜਵਾਕ ਆ ਯਾਰ, ਦੇਖ ਕੇ।
ਮਿਲ ਗਈ ਆ।
ਦਾ ਬੂਟਾ ਬੋਲ ਕੇ ਲੱਤ।
ਓਏ ਹੈਲੋ ਵੀਰੇ, ਚੁੱਪ ਕਰ ਜੋ, ਨਹੀਂ ਥੱਲੇ ਲਾ ਲਾ ਕੁੱਟਾਂਗੇ ਤੈਨੂੰ ਮੈਂ ਦੱਸਦਾ ਗੱਲ। ਚੁੱਪ ਕਰਕੇ ਸੌਂ ਜਾਓ, ਬੋਲੋ ਨਾ।
ਗਾਣਾ ਬਹੁਤ ਸੋਹਣਾ, ਸਾਰੇ ਥੱਕੇ ਪਏ ਨੇ।
ਬੰਦ ਕਰ ਤੈਨੂੰ ਮੈਂ ਦੱਸਦਾ ਗੱਲ।
ਉਹ ਤਾਂ ਲੀਡ ਲੈ ਰਹੇ ਨੇ।
ਬਸ ਲੀਡ ਲੈ ਲਓ, ਚੁੱਪ ਕਰਕੇ ਸੌਂ ਜਾਓ, ਬੋਲੋ।
ਪੈ ਜਾਓ ਯਾਰ, ਹੁਣ ਗਾਣਾ ਪਾਇਓ।
ਆ ਚੱਲ ਵੀਰੇ, ਹੁਣ ਤੂੰ ਇੱਥੇ ਕਰ ਜਵਾਕ।
ਹੌਲੀ ਹੌਲੀ ਕੰਨ 'ਚ ਗੱਲਾਂ ਕਰ ਲਿਓ ਇੱਕ ਦੂਜੇ ਦੇ।
ਅਰੇ ਨਾ ਯਾਰ, ਸੋ ਰਿਹਾ ਯਾਰ।
ਸੋ ਜਾਓ, ਸੋ ਜਾਓ, ਸਾਰੇ ਥੱਕ ਰਹੇ। ਬੰਦਾ ਹੁਣ ਕੋਈ ਬਾਹਰ ਤਾਂ ਨਹੀਂ ਆਪਣਾ ਨਗ ਪੂਰੇ ਆ।
Good night.
Good night, ਬਸ ਠੀਕ ਆ, ਪੈ ਜਾਓ।
ਓਏ ਘੰਟੇ ਤਾਂ ਲੀਡ ਦੀ ਤੇ ਲਾਈਟ ਬੰਦ ਹੋ।
ਅੱਧੇ ਆ ਪੈ ਗਏ, ਅੱਧੇ ਉਹ ਟਰਾਲੀ
ਸਵੇਰੇ ਲਾਵਾਂਗੇ, ਤੂੰ ਆ ਜਾ ਯਾਰ, ਪੈ ਉਰੇ, ਇਹਨੂੰ ਨਾ ਛੇੜ।
ਮੈਂ ਤਾਂ ਆਪਣੇ ਚੱਪਲਾਂ।
ਤੂੰ ਕਿੱਧਰ ਲੰਘਿਆ ਜੀ ਅੱਜ?
ਅੱਜ ਆਪਾਂ ਸਾਡਾ ਬੜਾ ਤੁਸੀਂ ਨਹੀਂ ਗਏ ਕਿੱਥੇ?
ਮੈਂ ਉਰੇ ਦੀ, ਫਿਰ ਅਸੀਂ ਗੇੜਾ ਮਾਰ ਲਾਂਗੇ।
ਜਦ ਅਸੀਂ ਆਏ ਤੁਸੀਂ ਨਹੀਂ ਤੇ।
ਚੱਲ ਪੈ ਜਾ।
ਪੈ ਜਾਂਦੇ ਵੀਰੇ।
ਚਲੋ ਜੀ, ਗੁੱਡ ਨਾਈਟ। ਇਹਦੇ ਨਾਲ ਹੀ ਕਰਦੇ ਆ ਬਲੌਗ the the and.
Lavi.